ਸਾਡੇ ਸ਼ਹਿਰ ਦੇ ਸਮਾਜ ਸੇਵੀ ਨੇ, ਸੋਸ਼ਲ ਕੰਮਾਂ 'ਚ ਹਮੇਸ਼ਾ ਅੱਗੇ ਹੋ ਕੇ ਜੋ ਵੀ ਦੁੱਖ ਸੁੱਖ ਦੇ ਵਿੱਚ ਹਰੇਕ ਸ਼ਰੀਕ ਹੁੰਦੇ ਨੇ ਤੇ ਇਹਨਾਂ ਵੱਲੋਂ ਇਹਨਾਂ ਦੀ ਚਲਾਈ ਹੋਈ ਸੰਸਥਾ ਵੀ ਬੜੀ ਸਾਡੇ ਇੱਥੇ ਸ਼ਲਾਘਾਯੋਗ ਹੈ। ਹਮੇਸ਼ਾ ਹੀ ਨਾ ਕਿਤੇ ਵੀ ਜਦੋਂ ਕਿਸੇ ਪਰਿਵਾਰ ਤੇ ਕੋਈ ਦੁੱਖ ਦੀ ਘੜੀ ਹੁੰਦੀ ਹੈ, ਇਹ ਹਮੇਸ਼ਾ ਉਹਨਾਂ ਦੇ ਨਾਲ ਜਾ ਕੇ ਪਰਿਵਾਰ ਸਾਰਾ ਹੀ ਖੜਦਾ ਹੈ। ਪਰ ਪਿਛਲੇ ਦਿਨੀ ਜਿਹੜੀ ਗੱਲ ਵਾਪਰੀ ਹੈ, ਮੈਂ ਆਪਣੇ ਵੱਲੋਂ ਤੇ ਪਾਰਟੀ ਵੱਲੋਂ ਇਹਦੀ ਬਹੁਤ ਘਟ ਜਿਹੜੀ ਘਟਨਾ ਵਾਪਰੀ ਹੈ, ਬਹੁਤ ਨਿੰਦਿਆ ਕਰਦਾ। ਅਸਲ ਵਿੱਚ ਜਿਹੜੀ ਅੱਜ ਕੱਲ੍ਹ ਦੀ ਰਾਜਨੀਤੀ ਹੈ, ਸ਼ੋਹਰਤ ਹੈ, ਇਹ ਬਹੁਤ ਹੌਲੀ ਹੋ ਚੁੱਕੀ ਹੈ। ਜਿਹੜੇ ਲੋਕਾਂ ਨੂੰ ਰਾਜਨੀਤੀ ਦਾ ਊੜਾ ਆੜਾ ਨਹੀਂ ਸੀ ਪਤਾ, ਆਪਣੇ ਹੋਰ ਕਲਚਰ ਦੇ ਵਿੱਚ ਕਾਮਯਾਬ ਸੀ, ਉਹ ਵੀ ਰਾਜਨੀਤੀ 'ਚ ਆ ਕੇ ਇਹ ਰਾਜਨੀਤੀ ਦਾ ਬੇੜਾ ਗਰਕ ਕੀਤਾ ਇਹਨਾਂ ਲੋਕਾਂ ਨੇ। ਸਿਰਫ ਤੜਕੇ ਤੋਂ ਲੈ ਕੇ ਆਥਣ ਤੱਕ ਸਰਕਾਰੀ ਮਸ਼ੀਨਰੀ ਦੇ ਜ਼ੋਰ ਨਾਲ ਇਹ ਜਿਹੇ ਬਜ਼ੁਰਗ ਬੰਦਿਆਂ ਨੂੰ ਜੋ ਬੰਦੀ ਬਣਾ ਕੇ ਬਿਨਾਂ ਵਜ੍ਹਾ ਉੱਥੇ ਥਾਣੇ 'ਚ ਬੰਦ ਕੀਤਾ ਗਿਆ, ਇਹ ਸ਼ਰਮ ਨਾਲ ਨੱਕ ਡੁੱਬਦਾ। ਇਹ ਜਿਹੇ ਰਾਜਨੇਤਾ ਨੂੰ ਬਿਲਕੁਲ ਮੈਂ ਸਾਰੀ ਜਨਤਾ ਨੂੰ ਕਹਿੰਦਾ, ਬੜੇ ਚਾਅ ਨਾਲ ਵੋਟਾਂ ਪਈਆਂ ਸੀ ਔਰ ਖਾਸ ਕਰਕੇ ਜੇਠੀ ਪਰਿਵਾਰ। ਜੇ ਅੱਜ ਇੱਥੋਂ ਦੇ ਐਮਐਲਏ ਸਾਹਿਬ ਗੱਲ ਕਰਨ ਤਾਂ ਜਿੰਨਾ ਮੇਰੇ ਖਿਆਲ 'ਚ ਜੇਠੀ ਪਰਿਵਾਰ ਦਾ ਯੋਗਦਾਨ ਹੈ, ਇਹ ਜਿੰਨਾ ਵੀ ਕਹਿ ਦਈਏ ਉਨਾ ਹੀ ਥੋੜ੍ਹਾ ਹੈ। ਇਹਨਾਂ ਇਕੱਲੇ ਰਾਮਪੁਰੇ ਸ਼ਹਿਰ 'ਚ ਨਹੀਂ ਇਹਨਾਂ ਦੀ ਮਦਦ ਕੀਤੀ ਸੀ, ਇਹ ਪਿੰਡੋਂ ਪਿੰਡ ਗਲੀ ਮੁਹੱਲੇ, ਕਿਉਂ ਪਰਿਵਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜਾ ਲੰਮਾ ਚੌੜਾ ਤੇ ਇਲਾਕੇ 'ਚ ਵੀ ਇਹਨਾਂ ਦਾ ਸੋਹਣਾ ਪਿਆਰ ਹੈ। ਅਸੀਂ ਇਲੈਕਸ਼ਨ ਲੜਦੇ ਸੀ, ਅਸੀਂ ਜਦੋਂ ਵੀ ਕਿਸੇ ਪਿੰਡ 'ਚ ਗਲੀ ਮੁਹੱਲੇ ਜਾਂਦੇ ਸੀ, ਉੱਥੇ ਜਦੋਂ ਪਤਾ ਲੱਗਦਾ ਸੀ ਕੌਣ ਆਏ ਖੜੇ ਆ, ਕਿ ਇਹ ਕਿਹਦੀ ਮਦਦ ਤੇ ਹੈ, ਉੱਥੇ ਕਹਿੰਦੇ ਜੇਠੀ ਪਰਿਵਾਰ ਬਲਕਾਰ ਸਿੱਧੂ ਦੀ ਮਦਦ ਤੇ ਆਏ ਆ। ਅੱਜ ਉਹੀ ਪਰਿਵਾਰ ਨੂੰ ਇਹ ਧੱਕੇ ਦੇ ਦੇ ਕੇ ਤੇ ਥਾਣਿਆਂ 'ਚ ਬੰਦ ਕਰਾ ਕੇ, ਮੈਂ ਕਹਿੰਦਾ ਵੀ ਇਦੋਂ ਮਾੜੀ ਕੀ ਗੱਲ ਹੋ ਸਕਦੀ ਹੈ। ਸਿਰਫ ਇੱਕ ਬਜ਼ੁਰਗ ਬੰਦੇ ਨੂੰ ਆਪਦੇ ਕੋਲੇ ਸੱਦ ਕੇ ਇਹਨਾਂ ਤੋਂ ਮਿੰਨਤਾਂ ਕਰਾਉਣੀਆਂ, ਜਿਹੜਾ ਕਿ ਉਹਨਾਂ ਦੇ ਬਜ਼ੁਰਗਾਂ ਦੇ ਬਾਪ ਦੇ ਸਮਾਨ ਹੈ। ਸੋ ਦੂਜੀ ਗੱਲ, ਜਿਹੜੀ ਸਰਕਾਰੀ ਮਸ਼ੀਨਰੀ ਹੈ, ਪੁਲਿਸ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਮਾੜੀ ਮੋਟੀ ਆਪਦੀ ਵਰਦੀ ਦੀ ਕੁਛ ਨਾ ਕੁਛ ਵੇਖਣਾ ਚਾਹੀਦਾ ਵੀ ਉਹ ਵਰਦੀ 'ਚ ਰਹਿ ਕੇ ਇੰਨਾ ਨੀਵੇਂ ਪੱਧਰ ਤੇ ਆ ਜਾਣਾ ਇੱਕ ਸਿਆਸੀ ਬੰਦੇ ਦੇ ਕਹਿਣ ਤੇ ਬਜ਼ੁਰਗਾਂ ਨੂੰ ਤੇ ਜਿਹੜੇ ਲੋਕਾਂ ਦਾ ਬਿਲਕੁਲ ਕਿਸੇ ਗੱਲ 'ਚ ਰੋਲ ਵੀ ਨਹੀਂ। ਸੋਸ਼ਲ ਮੀਡੀਆ ਸਭ ਦਾ ਹੈ, ਜੋ ਮਰਜ਼ੀ ਕੋਈ ਹੈ, ਇਹ ਸਾਡਾ ਸੰਵਿਧਾਨ ਕਹਿੰਦਾ ਹੈ ਅਸੀਂ ਇੰਡੀਪੈਂਡੈਂਟ ਹੈ। ਅਸੀਂ ਇੰਡੀਪੈਂਡੈਂਟ ਹੋ ਕੇ ਕੁਝ ਵੀ ਅਸੀਂ ਲਿਖਦੇ ਹਾਂ, ਕਾਰਟੂਨ ਬਣਦੇ ਆ ਸਾਡੇ ਸਿਆਸੀ ਲੋਕਾਂ ਦੇ, ਬੜਾ ਕੁਝ ਮੇਰੇ ਬਾਰੇ ਵੀ ਬੜਾ ਅਖਬਾਰਾਂ 'ਚ ਵੀ ਕੋਈ ਨਾ ਕੋਈ ਕਾਰਟੂਨ ਆਉਂਦਾ ਹੈ, ਸੋਸ਼ਲ ਮੀਡੀਆ ਤੇ ਵੀ ਪੁੱਠੇ ਸਿੱਧੇ ਆ। ਅਸੀਂ ਤਾਂ ਅਜੇ ਤੱਕ ਕਿਸੇ ਨੂੰ ਕੁਝ ਕੋਈ ਵੀ ਨਹੀਂ ਕਹਿ ਕੇ ਵੇਖਿਆ। ਇਹ ਤਾਂ ਬਣੀ ਆਈ ਹੈ, ਸਮਾਜਿਕ ਗੱਲਾਂ ਹੈ। ਜੇ ਜੇ ਅਸੀਂ ਕੁਝ ਕਰਾਂਗੇ ਰਾਜਨੀਤਿਕ ਲੋਕ, ਉਹੋ ਜਿਹਾ ਸਾਨੂੰ ਲੋਕ ਜਵਾਬ ਤੇ ਸਵਾਲ ਪੁੱਛਣਗੇ ਤੇ ਜਵਾਬ ਸਵਾਲ ਪੁੱਛਣ ਪਿੱਛੋਂ ਵੀ ਅਸੀਂ ਤੰਗ ਆਪਣੇ ਰੋਹਬ ਨਾਲ ਪੁਲਿਸ ਦੀ ਆੜ ਚ ਆ ਕੇ ਪੁਲਿਸ ਨੂੰ ਹੱਥ ਕੰਡਾ ਵਰਤ ਕੇ ਤੇ ਉਹ ਇਹ ਜਿਹੇ ਭਲੇ ਮਾਨਸ ਲੋਕਾਂ ਨੂੰ ਜਾ ਕੇ ਬੰਦੀ ਬਣਾ ਕੇ ਥਾਣਿਆਂ ਦੇ ਵਿੱਚ ਬੰਦ ਕਰਨ, ਇਹ ਬਰਦਾਸ਼ਤ ਨਹੀਂ ਹੋਣੀ ਚਾਹੀਦੀ। ਔਰ ਮੈਂ ਐਸਐਚਓ ਨੂੰ ਵੀ, ਸਾਡੀ ਸਾਰੀ ਪੁਲਿਸ ਨੂੰ ਇਹ ਤਾੜਨਾ ਵੀ ਕਰਨੀ ਚਾਹੁੰਦਾ ਵੀ ਸਾਡੇ ਸਤਿਕਾਰਯੋਗ ਨੇ, ਹੋਰ ਵੀ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਮੈਂ ਮੂਹਰੇ ਖੜ੍ਹ ਕੇ ਅੱਗੇ ਹੋ ਕੇ ਮੈਂ ਇਹ ਜਿਹੜੀਆਂ ਵੀ ਗੱਲਾਂ ਜਿਹੜੀਆਂ ਸਾਡੇ ਥਾਣਿਆਂ 'ਚ ਵਾਪਰੀਆਂ, ਇਹ ਆਪਣੀ ਗੱਲ ਤੋਂ ਬਾਜ਼ ਆਉਣ। ਬੇਸ਼ੱਕ ਦੀ ਪੁਲਿਸ ਅਫਸਰ ਹੈ, ਸਰਕਾਰਾਂ ਸਦਾ ਨਹੀਂ ਰਹਿੰਦੀਆਂ, ਸਰਕਾਰ ਆ ਗਈ ਹੈ, ਬਹੁਤ ਸਮਾਂ ਜਲਦੀ ਆ ਰਹੀ ਹੈ। ਤੇ ਫਿਰ ਜਿਹੜੇ ਅਫਸਰਾਂ ਨੇ ਅੱਜ ਧੱਕਾ ਕੀਤਾ, ਨਜਾਇਜ਼ ਕੀਤੀਆਂ ਕਿਸੇ ਵੀ ਬੰਦਿਆਂ ਦੇ ਨਾਲ, ਬੇਸ਼ੱਕ ਦੀ ਮੇਰੀ ਪਾਰਟੀ ਦਾ ਚਾਹੇ ਨਹੀਂ ਵੀ ਹੈ, ਕਿਸੇ ਨੂੰ ਇੱਥੇ ਬੇਇਨਸਾਫੀ ਕਿਸੇ ਨਾਲ ਹੋਈ ਹੈ, ਮੈਂ ਸਹਿਣ ਨਹੀਂ ਕਰੂੰਗਾ। ਮੈਂ ਜਿੱਦੇ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੱਦੇ ਸਰਕਾਰ ਬਣ ਗਈ ਤੇ ਅਸੀਂ ਉਹਨਾਂ ਨੂੰ ਆੜੇ ਹੱਥੀਂ ਲਵਾਂਗੇ, ਉਹਨਾਂ ਨੂੰ ਬਣਦੀ ਸਜ਼ਾ ਦੇਵਾਂਗੇ। ਜਿਨ੍ਹਾਂ ਬਜ਼ੁਰਗਾਂ ਨੂੰ ਅੱਜ ਸੱਤ ਸੱਤ ਘੰਟੇ, ਜਿਨ੍ਹਾਂ ਦੇ ਗੋਡੇ ਵੀ ਖਰਾਬ ਹੋਣ ਤੇ ਬਜ਼ੁਰਗ ਹੋਣ, ਉਹ ਸੱਤ ਘੰਟੇ ਸਾਰਾ ਪਰਿਵਾਰ ਉੱਥੇ ਬੇਚੈਨੀ ਨਾਲ ਰਿਹਾ ਹੋਵੇ, ਜਿਨ੍ਹਾਂ ਨੇ ਇਸ ਐਮਐਲਏ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਵੇ, ਤੇ ਉਹ ਵਿਚਾਰਿਆਂ ਦਾ ਮਨ ਕਿਵੇਂ। ਅੱਜ ਮੈਂ ਉਹਨਾਂ ਦੇ ਘਰ ਆਇਆ, ਪਤਾ ਲੈਣ ਆਇਆ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਬਿਲਕੁਲ ਬੇਫਿਕਰ ਹੋ, ਹੁਣ ਵੀ ਆਪਾਂ ਕੋਰਟ ਰਾਹੀਂ ਜੋ ਵੀ ਸਾਨੂੰ ਕਾਨੂੰਨ ਇਜਾਜ਼ਤ ਦੇਊਗਾ ਉਸ ਕਾਨੂੰਨ ਨੂੰ ਲੈ ਕੇ ਅਸੀਂ ਅਦਾਲਤ ਦਾ ਕੁੰਡਾ ਵੀ ਖੜਕਾਵਾਂਗੇ, ਬਣਦੀ ਸਜ਼ਾ ਵੀ ਦੇਵਾਂਗੇ। ਕਾਨੂੰਨ ਬਹੁਤ ਉੱਚੀ ਥਾਂ ਹੁੰਦੀ ਹੈ, ਸਾਨੂੰ ਵਿਸ਼ਵਾਸ ਵੀ ਹੈ, ਪਰ ਮੈਂ ਫੇਰ ਇੱਕ ਵਾਰੀ ਤਾੜਨਾ ਕਰਾਂ ਵੀ ਆਪਣੇ ਪੁਲਿਸ ਅਫਸਰ ਸਾਰੇ ਬਾਜ਼ ਆ ਜਾਣ ਤੇ ਨਹੀਂ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਸਮਾਂ ਬਦਲਣ ਵਾਲਾ, ਸਮਾਂ ਬੜਾ ਬੇਅੰਤ ਹੈ, ਪ੍ਰਮਾਤਮਾ ਗੁਰੂ ਮਹਾਰਾਜ ਕਿਰਪਾ ਕਰੂ ਤੇ ਹੁਣ ਤੋਂ ਹੀ ਆਪਣਾ ਸਮਝ ਲੈਣ, ਜੇ ਅਸੀਂ ਉਹ ਧੱਕਾ ਕਰਨਗੇ ਕਿਸੇ ਨਾਲ ਤੇ ਮੁੜ ਕੇ ਉਹਨਾਂ ਨੂੰ ਸਜ਼ਾ ਮਿਲੂਗੀ। ਇਹ ਮੈਂ ਤੁਹਾਨੂੰ ਨਾਲ ਵਿਸ਼ਵਾਸ ਦਵਾਉਂਦਾ ਵੀ ਔਰ ਪਰਿਵਾਰ ਨੂੰ ਕਹਿ ਕੇ ਚੱਲਿਆ ਤੁਹਾਡੇ ਨਾਲ।
ਕੋਈ ਨਹੀਂ ਸਰ, ਕੋਈ ਇੱਥੇ
ਉਹ ਤੁਸੀਂ ਕਾਰਵਾਈ
ਅਸੀਂ ਕਿਹੜਾ ਕਰ ਦਾਂਗੇ, ਅਸੀਂ ਕਾਰਵਾਈ ਸਾਡੇ ਜੇ ਤੁਸੀਂ ਮੇਰੇ ਨਾਲ ਕੋਈ ਇਹ ਫਸਾ ਲਓ।
ਨਹੀਂ, ਤੁਹਾਡੇ ਨਾਲ ਕੀ ਆ ਤੁਹਾਡੇ ਨਾਲ ਹੈ ਹੀ ਨਹੀਂ, ਅਸੀਂ ਤਾਂ ਪਹਿਲਾਂ ਕਹੀ ਜਾਂਦੇ।
ਮੇਰੇ ਜੋ ਮੈਂ ਮੈਂ ਕਹਿੰਦਾ ਮੈਂ ਗਲਤ ਕਰਦਾ ਨਹੀਂ, ਜਦੋਂ ਜਾਇਜ਼ ਹੋਈ ਕਰੂੰਗਾ।
ਨਹੀਂ,
ਹਾਂ, ਜਾਇਜ਼
ਕਰਦਾ ਫਿਰ ਕਰ ਲੈਂਦੇ ਜੀ ਕਾਰਵਾਈ, ਕਰਨ ਤਾਂ ਦਿਓਗੇ ਤੁਸੀਂ, ਰੌਲਾ ਪਾਈ ਜਾਂਦੇ ਹੋ।
ਤੁਸੀਂ ਪਰਚਾ ਪਾ ਕੇ
ਨਹੀਂ, ਅਸੀਂ ਤਾਂ ਰੌਲਾ ਸਰ
ਐਸਐਚਓ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਮੈਂ ਐਸਐਚਓ ਨੂੰ ਕਹਿਣਾ ਚਾਹੁੰਦਾ ਵੀ ਤੂੰ ਤਾਂ ਪਰਚੇ ਦੀ ਗੱਲ ਕਰਦਾ ਹੈ, ਜੇਠੀ ਪਰਿਵਾਰ ਕੇ ਰਾਮਪੁਰਾ ਫੂਲ ਦੇ ਕਿਸੇ ਵੀ ਪਰਿਵਾਰ ਨੂੰ ਐਸਐਚਓ ਉਂਗਲ ਕਰਕੇ ਦਿਖਾਵੇ ਤੇ ਮੈਂ ਬੈਠਾ। ਉਹਨਾਂ ਨੂੰ ਐਸਐਚਓ ਸਾਹਿਬ ਨੂੰ ਕਹਿਣਾ ਵੀ ਬਾਇੱਜ਼ਤ ਇਹਨਾਂ ਦੇ ਘਰੇ ਆ ਕੇ ਕਿਸੇ ਆਪਦੇ ਮੁਲਾਜ਼ਮ ਨੂੰ ਭੇਜਣ, ਬਜ਼ੁਰਗਾਂ ਦਾ ਸੀਤਾਰਾਮ ਜੀ ਦਾ ਮੋਬਾਈਲ ਦੇ ਕੇ ਜਾਣ, ਨਹੀਂ ਫਿਰ ਇਹਦੇ ਤੇ ਵੀ ਅਸੀਂ ਆਪਦੀ ਸੋਚ ਕੇ ਕਾਰਵਾਈ।